ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਸ਼ੁਰੂਆਤ ਹੋਈ ਸੀ operation blue star ਦੀ, ਜਿਸ ਦੀ ਤਿਆਰੀ ਤਾਂ ਉੱਨੀ ਸੌ ਬਿਆਸੀ ਦੇ ਵਿੱਚ ਹੀ ਸ਼ੁਰੂ ਹੋ ਗਈ ਸੀ, ਪਰ ਅੰਜਾਮ ਦਿੱਤਾ ਗਿਆ ਜੂਨ ਉੱਨੀ ਸੌ ਚੁਰਾਸੀ ਨੂੰ। ਇੱਕ ਜੂਨ ਉੱਨੀ ਸੌ ਚੁਰਾਸੀ ਨੂੰ darbar sahib ਦੀ ਘੇਰਾਬੰਦੀ ਕਰ ਦਿੱਤੀ ਗਈ ਅਤੇ ਫੌਜ ਤਾਇਨਾਤ ਕਰ ਦਿੱਤੀ ਗਈ। ਘੇਰਾਬੰਦੀ ਕਰਨ ਤੋਂ ਬਾਅਦ ਸੀ ਆਰ ਪੀ ਅਤੇ ਬੀ ਐਸ ਐਫ ਨੇ darbar sahib ਦੇ ਸਾਰੇ ਪਾਸਿਆਂ ਤੋਂ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਦੋ ਜੂਨ ਉੱਨੀ ਸੌ ਚੁਰਾਸੀ ਨੂੰ ਭਾਰਤੀ ਫੌਜ ਨੇ ਜੰਮੂ ਕਸ਼ਮੀਰ ਤੋਂ ਲੈ ਕੇ ਗੰਗਾ ਨਗਰ ਤੱਕ ਅੰਤਰਰਾਸ਼ਟਰੀ ਸਰਹੱਦ ਸੀਲ ਕਰ ਦਿੱਤੀ ਹੋਈ ਸੀ ਅਤੇ ਫੌਜ ਦੀਆਂ ਸੱਤ ਡਿਵੀਜ਼ਨਾਂ ਪਿੰਡਾਂ ਵਿੱਚ ਤਾਇਨਾਤ ਕਰ ਦਿੱਤੀਆਂ। ਰਾਤ ਪੈਣ ਤੇ ਮੀਡੀਆ ਅਤੇ ਪ੍ਰੈਸ ਤੇ ਪਾਬੰਦੀ ਲਗਾ ਦਿੱਤੀ ਗਈ। ਰੇਲ, ਸੜਕ ਅਤੇ ਹਵਾਈ ਸੇਵਾਵਾਂ ਰੋਕ ਦਿੱਤੀਆਂ ਗਈਆਂ। ਸੰਚਾਰ ਸਾਧਨ ਠੱਪ ਕਰ ਦਿੱਤੇ ਗਏ। ਪੰਜਾਬ ਨੂੰ ਦੇਸ਼ ਅਤੇ ਸੰਸਾਰ ਨਾਲੋਂ ਕੱਟ ਦਿੱਤਾ ਗਿਆ। darbar sahib ਦੇ ਅੰਦਰ ਪਾਣੀ ਦੀ ਸਪਲਾਈ ਬੰਦ ਕਰ ਦਿੱਤੀ ਗਈ ਅਤੇ ਇਸ ਦਿਨ ਕਰਫਿਊ ਵੀ ਲਗਾ ਦਿੱਤਾ ਗਿਆ। ਤਿੰਨ ਜੂਨ ਉੱਨੀ ਸੌ ਚੁਰਾਸੀ ਨੂੰ guru arjan dev ji ਦਾ ਸ਼ਹੀਦੀ ਦਿਹਾੜਾ ਸੀ। ਇਸ ਦਿਨ ਪਹਿਲਾਂ ਤਾਂ ਸਰਕਾਰ ਨੇ ਕਰਫਿਊ ਹਟਾ ਦਿੱਤਾ ਤਾਂ ਜੋ ਸਿੱਖ ਸੰਗਤਾਂ ਗੁਰਦੁਆਰੇ ਆ ਸਕਣ, ਪਰ ਸ਼ਾਮ ਨੂੰ ਫਿਰ ਤੋਂ ਕਰਫਿਊ ਲਗਾ ਦਿੱਤਾ ਗਿਆ ਤਾਂ ਜੋ ਸਿੱਖ ਸੰਗਤਾਂ ਗੁਰਦੁਆਰੇ ਦੇ ਬਾਹਰ ਨਾ ਜਾ ਸਕਣ। ਜੋ ਸੰਗਤਾਂ ਗੁਰਦੁਆਰੇ ਦੇ ਅੰਦਰ ਸਨ, ਉਹ ਗੁਰਦੁਆਰੇ ਦੇ ਅੰਦਰ ਹੀ ਫਸੀਆਂ ਰਹਿ ਗਈਆਂ। ਚਾਰ ਜੂਨ ਦੀ ਸਵੇਰ ਨੂੰ ਮੰਜ਼ਰ ਹੋਰ ਵੀ ਡਰਾਵਨਾ ਲੱਗ ਰਿਹਾ ਸੀ। ਧੜਾਧੜ ਲਾਸ਼ਾਂ ਡਿੱਗ ਰਹੀਆਂ ਸਨ ਅਤੇ ਫਾਇਰਿੰਗ ਪੂਰੇ ਜ਼ੋਰਾਂ ਤੇ ਸੀ। ਜੈਕਾਰਿਆਂ ਅਤੇ ਨਾਅਰਿਆਂ ਦੀ ਗੂੰਜ ਦੋਨੇ ਪਾਸੇ ਸੁਣਾਈ ਦੇ ਰਹੀ ਸੀ। ਤੋਪਾਂ ਅਤੇ ਗੋਲੇ ਦਾਗੇ ਜਾ ਰਹੇ ਸਨ। ਉਹਨਾਂ ਵਿੱਚੋਂ ਇੱਕ ਬੰਬ ਸ੍ਰੀ darbar sahib ਨੂੰ ਬਿਜਲੀ ਦੀ ਸਪਲਾਈ ਦੇਣ ਵਾਲੇ ਬਿਜਲੀ ਘਰ ਤੇ ਡਿੱਗਾ। ਸ੍ਰੀ darbar sahib ਤੇ ਆਸ-ਪਾਸ ਦੇ ਇਲਾਕਿਆਂ ਦੀ ਬਿਜਲੀ ਬੰਦ ਹੋ ਗਈ। ਪੂਰਾ ਦਿਨ ਗੋਲੀ ਅਤੇ ਬੰਬ ਚੱਲਦੇ ਰਹੇ। ਲਗਾਤਾਰ ਚੱਲ ਰਹੀਆਂ ਗੋਲੀਆਂ ਸ੍ਰੀ darbar sahib ਅਤੇ Akal takht ਸਾਹਿਬ ਦੀ ਇਮਾਰਤ ਨੂੰ ਛਲਨੀ ਕਰ ਰਹੀਆਂ ਸਨ। ਤਿੰਨ ਜੂਨ ਨੂੰ ਕਰਫਿਊ ਲਗਾ ਦਿੱਤਾ ਗਿਆ ਸੀ darbar sahib ਦੇ ਅੰਦਰ, ਤਾਂ ਜੋ ਜਿਹੜੀਆਂ ਸੰਗਤਾਂ ਆਈਆਂ ਹੋਈਆਂ ਸਨ ਉਹ ਵਾਪਸ ਨਾ ਜਾ ਸਕਣ, ਤੇ ਚਾਰ ਜੂਨ ਨੂੰ ਪਾਣੀ ਦੀ ਸਪਲਾਈ ਤੇ ਬਿਜਲੀ ਦੀ ਸਪਲਾਈ ਵੀ ਬੰਦ ਕਰ ਦਿੱਤੀ ਗਈ ਅਤੇ ਲਗਾਤਾਰ ਗੋਲੀਬਾਰੀ ਚੱਲਦੀ ਰਹੀ, ਜਿਸ ਕਾਰਨ ਉੱਥੇ ਲਾਸ਼ਾਂ ਦੇ ਢੇਰ ਲੱਗ ਗਏ ਅਤੇ ਲੋਕ ਭੁੱਖੇ ਪਿਆਸੇ ਮਰਨ ਲੱਗ ਪਏ। ਪੰਜ ਜੂਨ ਨੂੰ ਕੁਲਦੀਪ ਸਿੰਘ ਬਰਾੜ ਦੀ ਅਗਵਾਈ ਦੇ ਵਿੱਚ darbar sahib ਦੇ ਅੰਦਰ ਸੈਨਾ ਨੇ ਧਾਵਾ ਬੋਲ ਦਿੱਤਾ। ਤਕਰੀਬਨ ਦਸ ਵਜੇ ਤੇਰਾਂ ਭਾਰਤੀ ਟੈਂਕ darbar sahib ਦੇ ਅੰਦਰ ਦਾਖਲ ਹੋਏ। ਪੰਜ ਅਤੇ ਛੇ ਜੂਨ ਦੀ ਦਰਮਿਆਨੀ ਰਾਤ ਨੂੰ ਸਿੱਖੀ ਦੇ ਪ੍ਰਤੀਕ ਸਰਵਉੱਚ ਸਥਾਨ ਸ੍ਰੀ Akal takht ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਸ੍ਰੀ Akal takht ਸਾਹਿਬ ਦਾ ਸਾਹਮਣਾ ਪਾਸਾ ਪੂਰੀ ਤਰ੍ਹਾਂ ਤਬਾਹ ਹੋ ਗਿਆ ਤੇ ਇਕੱਲਾ ਥੰਮ੍ਹ ਹੀ ਖਲੋਤਾ ਰਹਿ ਗਿਆ। ਛੇ ਜੂਨ ਦੀ ਸਵੇਰ ਨੂੰ ਸ੍ਰੀ Akal takht ਸਾਹਿਬ ਤੇ ਸੰਤਾਂ ਨੇ ਅਰਦਾਸ ਕੀਤੀ। ਅਰਦਾਸ ਕਰਨ ਉਪਰੰਤ ਸੰਤ ਜੀ bhai amrik Singh, ਭਾਈ ਗੁਰਮੁਖ ਸਿੰਘ ਗੜਬੜੀ ਅਤੇ ਹੋਰ ਸੰਗੀ ਸਾਥੀਆਂ ਸਮੇਤ darbar sahib ਤੋਂ ਬਾਹਰ ਆਏ। ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲਿਆਂ ਨੇ darbar sahib ਵੱਲ ਮੱਥਾ ਟੇਕਿਆ। ਪਹਿਲਾਂ bhai amrik Singh ji ਸ਼ਹੀਦ ਹੋਏ ਅਤੇ ਫਿਰ ਸੰਤ ਭਾਈ ਜਰਨੈਲ ਸਿੰਘ ਜੀ ਨਿਸ਼ਾਨ ਸਾਹਿਬ ਹੇਠਾਂ ਸ਼ਹੀਦ ਹੋਏ।